ਸਰਕਾਰ ਵੱਲੋਂ ਗ੍ਰਾਮੀਣ ਨਿਆਂਲਿਆਂ ਐਕਟ ਦੇ ਅਧੀਨ ਕੇਸਾਂ ਦੇ ਫੌਰੀ ਨਿਪਟਾਰੇ ਵਾਸਤੇ ਪਿੰਡਾਂ ਵਿੱਚ ਅਦਾਲਤਾਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ, ਲੇਕਿਨ ਪੰਜਾਬ ਭਰ ਦੇ ਵਕੀਲਾਂ ਦਾ ਮੰਨਣਾ ਹੈ ਕਿ ਇਹ ਫੈਸਲਾ ਗੈਰ ਜ਼ਰੂਰੀ ਅਤੇ ਗੈਰ ਵਿਵਹਾਰਿਕ ਫੈਸਲਾ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਮੂਹ ਵਕੀਲਾਂ ਵੱਲੋਂ ਪ੍ਰਧਾਨ ਐਡਵੋਕੇਟ ਰਣਜੀਤ ਕੁਮਾਰ ਦੀ ਸਰਪ੍ਰਸਤੀ ਹੇਠ ਜ਼ਿਲ੍ਹਾ ਕਚਹਿਰੀ ਵਿਖੇ ਰਾਏਕੋਟ, ਸ਼੍ਰੀ ਚਮਕੌਰ ਸਾਹਿਬ ਅਤੇ ਧਾਰਕਲਾਂ ਵਿਖੇ ਗ੍ਰਾਮ ਨਿਆਂਲਿਆਂ ਪੇਂਡੂ ਅਦਾਲਤਾਂ ਦੀ ਸਥਾਪਨਾ ਸੰਬੰਧੀ ਸਰਕਾਰ ਦੇ ਫੈਸਲੇ ਵਿਰੁੱਧ ਰੋਸ ਪ੍ਰਦਰਸ਼ਨ ਅਤੇ ਹੜਤਾਲ ਕੀਤੀ। ਐਡਵੋਕੇਟ ਰਣਜੀਤ ਕੁਮਾਰ, ਪ੍ਰਧਾਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਨੇ ਕਿਹਾ ਕਿ ਪੇਂਡੂ ਅਦਾਲਤਾਂ ਦੀ ਸਥਾਪਨਾ ਦਾ ਫੈਸਲਾ ਮੋਬਾਈਲ ਕੋਰਟਾਂ ਚਲਾਉਣ ਦੇ ਫੈਸਲੇ ਵਾਂਗ ਗੈਰ ਵਿਵਹਾਰਿਕ ਅਤੇ ਗਲਤ ਹੀ ਸਾਬਿਤ ਹੋਵੇਗਾ। ਕੇਸਾਂ ਦੇ ਜਲਦੀ ਨਿਪਟਾਰੇ ਵਾਸਤੇ ਜੱਜਾਂ ਅਤੇ ਜੁਡੀਸ਼ੀਅਲ ਸਟਾਫ, ਪੁਲਿਸ ਦੀ ਭਰਤੀ ਅਤੇ ਮੁੱਢਲੇ ਢਾਂਚੇ ਦੀਆਂ ਸਮੱਸਿਆਵਾਂ ਦਾ ਹੱਲ ਜ਼ਰੂਰੀ ਹੈ। ਜੇਕਰ ਇਹਨਾਂ ਮੁੱਦਿਆਂ ਨੂੰ ਸੁਲਝਾਏ ਬਗੈਰ ਪੇਂਡੂ ਅਦਾਲਤਾਂ ਸ਼ੁਰੂ ਕੀਤੀਆਂ ਗਈਆਂ ਤਾਂ ਸਮੱਸਿਆ ਹੋਰ ਵਧੇਗੀ।
ਸਟ੍ਰਾਈਕ ਇਸ ਤਰ੍ਹਾਂ ਹੈਗਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਪੇਂਡੂ ਏਰੀਆ ਦੇ ਵਿੱਚ ਅਦਾਲਤਾਂ ਖੋਲ੍ਹੀਆਂ ਜਾਣ। ਕਹਿਣ ਦੀ ਭਾਵਨਾ ਤਾਂ ਦੇਖਣ ਨੂੰ ਇਹ ਲੱਗਦੀ ਹੈ ਕਿ justice at your door step ਵਾਲੀ ਗੱਲ ਲੱਗਦੀ ਹੈ, ਲੇਕਿਨ ਇਹ ਪ੍ਰੈਕਟੀਕਲੀ ਇਹ ਗੱਲ ਜਿਹੜੀ ਹੈ ਬਿਲਕੁਲ ਵੀ ਵਿਵਹਾਰਿਕ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਪੁਲਿਸ ਦੇ ਵਿੱਚ ਅਮਲਾ ਪੂਰਾ ਨਹੀਂ, ਜੁਡੀਸ਼ਰੀ ਦੇ ਵਿੱਚ ਜੱਜਾਂ ਦਾ ਅਮਲਾ ਪੂਰਾ ਨਹੀਂ, ਜੁਡੀਸ਼ਰੀ ਦੇ ਵਿੱਚ ਕੰਮ ਕਰਨ ਵਾਲੇ ਸਟਾਫ ਦਾ ਅਮਲਾ ਪੂਰਾ ਨਹੀਂ ਔਰ ਸਿਵਲ ਹਸਪੀਟਲਾਂ ਦੇ ਵਿੱਚ ਡਾਕਟਰਾਂ ਦਾ ਅਮਲਾ ਪੂਰਾ ਨਹੀਂ। ਜਦੋਂ ਤੁਸੀਂ ਰੂਰਲ ਏਰੀਆ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਅਦਾਲਤਾਂ ਖੋਲ੍ਹੋਗੇ ਤਾਂ ਇਹ ਸਾਰੇ ਅਮਲੇ ਨੂੰ ਉੱਥੇ ਵੀ ਜਾਣਾ ਪੈਣਾ, ਇੱਥੇ ਕਚਹਿਰੀ 'ਚ ਵੀ ਆਉਣਾ ਪੈਣਾ ਤੇ ਵਕੀਲਾਂ ਸਾਹਿਬਾਨਾਂ ਲਈ ਵੀ ਬੜੀ ਦਿੱਕਤ ਹੋਏਗੀ। ਦੂਸਰਾ ਇਹ ਹੈ ਕਿ ਰੂਰਲ ਏਰੀਆ 'ਚ ਜਦੋਂ ਕਿਸੇ ਵਿਕਟਮ ਦਾ ਤੁਸੀਂ ਬਿਆਨ ਕਰਾਓਗੇ, ਕਿਸੇ ਗਵਾਹ ਦਾ ਬਿਆਨ ਕਰਾਓਗੇ, ਉਹ ਲੋਕਲ ਹੋਣ ਕਰਕੇ ਉੱਥੇ ਲੜਾਈ ਝਗੜੇ ਹੋਣ ਦਾ ਡਰ ਬਹੁਤ ਰਹਿੰਦਾ। ਇੱਥੇ ਕੋਰਟ ਦੇ ਵਿੱਚ ਤੁਸੀਂ ਆਓਗੇ, ਇੱਥੇ ਪੁਲਿਸ ਲੱਗੀ ਹੋਈ ਹੈ, ਇੱਕ ਔਰਾ ਹੈਗਾ ਕਿ ਇੱਥੇ ਆਫਿਸ ਹੈਗਾ ਤੇ ਕੋਈ ਬੰਦਾ ਹਿੰਮਤ ਨਹੀਂ ਕਰਦਾ ਸ਼ਰਾਰਤ ਕਰਨ ਦਾ। ਔਰ ਗੈਂਗਸਟਰਵਾਦ ਦੇ ਦੌਰ ਦੇ ਵਿੱਚ ਅਸੀਂ ਕਿੱਦਾਂ ਰਿਸਕ ਲੈ ਲਈਏ ਵਕੀਲ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਮੁਲਜ਼ਮਾਂ ਦੇ ਮੁਕੱਦਮੇ ਲੜਨ, ਅਸੀਂ ਲੜੀਏ? ਔਰ ਦੂਜੀ ਗੱਲ, ਪ੍ਰੈਕਟੀਕਲੀ ਇਹ ਬਿਲਕੁਲ ਵੀ ਪੋਸੀਬਲ ਨਹੀਂ ਹੈ। ਅੱਜ ਤੋਂ 10 ਕੁ ਸਾਲ ਪਹਿਲਾਂ ਸਰਕਾਰ ਨੇ ਖੋਲ੍ਹੀਆਂ ਸੀ, ਮੋਬਾਈਲ ਕੋਰਟਸ ਖੋਲ੍ਹੀਆਂ ਸੀ। ਅਸੀਂ ਉਦੋਂ ਵੀ ਵਿਰੋਧ ਕੀਤਾ ਸੀ ਵੀ ਪਿੰਡਾਂ ਦੇ ਵਿੱਚ ਜਾ ਕੇ ਇਹ ਕੰਮ ਕਰਨਾ ਔਖਾ, ਕੁਝ ਚੀਜ਼ਾਂ ਦਾ ਇੱਕ ਮਰਿਆਦਾ ਹੁੰਦੀ ਸਿਸਟਮ ਦੀ, ਉਹਨੂੰ ਮੇਨਟੇਨ ਰੱਖਣਾ ਜ਼ਰੂਰੀ ਹੁੰਦਾ। ਲੇਕਿਨ ਦੂਸਰੀ ਔਰ ਇੰਪੋਰਟੈਂਟ ਗੱਲ ਜਿਹੜੀ ਹੈਗੀ ਆ, ਇਹ ਚੀਜ਼ਾਂ ਰਾਜਸਥਾਨ ਜਾਂ ਯੂਪੀ ਵਰਗੀਆਂ ਸਟੇਟ ਦੇ ਵਿੱਚ ਤਾਂ ਚੱਲ ਸਕਦੀਆਂ, ਕਿਉਂਕਿ ਸਟੇਟ ਬੜੀਆਂ ਬਹੁਤ ਆ ਔਰ ਪਿਛੜੀਆਂ ਹੋਈਆਂ। ਪੰਜਾਬ ਤਾਂ ਇੱਕ ਅਗਾਂਹਵਧੂ ਸੂਬਾ ਹੈ, ਇੱਥੇ ਹਰ ਪਿੰਡ ਦੇ ਨਾਲ ਸੜਕ ਹੈ ਔਰ ਸ਼ਹਿਰਾਂ ਨਾਲ ਕਨੈਕਟੀਵਿਟੀ ਹੈ, ਕੋਈ ਦਿੱਕਤ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਤੋ ਸਰਕਾਰ ਜਿਹੜੀ ਹੈਗੀ ਆ, ਕੋਈ ਜਿਹੜੇ ਉਸਾਰੂ ਤਰੀਕੇ ਆ, ਸੁਚੱਜੇ ਤਰੀਕੇ ਆ, ਉਹ ਅਪਣਾਉਣ ਦੀ ਬਜਾਏ ਕਿ ਨਿਆਂ ਵਿਵਸਥਾ ਮਜ਼ਬੂਤ ਕਿੱਦਾਂ ਹੋਵੇ, ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਆ ਗੈਰ ਜ਼ਰੂਰੀ ਜਿਹੜੀਆਂ ਗੱਲਾਂ ਹੈਗੀਆਂ, ਗੈਰ ਵਿਵਹਾਰਿਕ ਜਿਹੜੀਆਂ ਗੱਲਾਂ ਹੈਗੀਆਂ, ਉਹ ਫੈਸਲੇ ਲਿੱਤੇ ਜਾ ਰਹੇ ਆ। ਇਸ ਕਰਕੇ ਪੂਰੇ ਪੰਜਾਬ ਦੇ ਸਾਡੇ ਕੱਲ੍ਹ ਰੋਪੜ ਦੇ ਵਿੱਚ ਪੂਰੇ ਪੰਜਾਬ ਦੇ ਵਕੀਲਾਂ ਦੀ ਸਾਡੀ ਪ੍ਰਧਾਨਾਂ ਦੀ ਮੀਟਿੰਗ ਹੋਈ ਸੀਗੀ ਔਰ ਅਸੀਂ ਉਹਦੇ 'ਚ ਫੈਸਲਾ ਕੀਤਾ ਹੈ ਕਿ ਅਸੀਂ ਲਗਾਤਾਰ ਅੱਜ ਸੋਮਵਾਰ ਔਰ ਮੰਗਲਵਾਰ 30 ਔਰ ਪਹਿਲੀ ਤਰੀਕ, ਉਦਣ ਵੀ ਸਾਡੀ ਹੜਤਾਲ ਹੈ, 3 ਤਰੀਕ ਨੂੰ ਸਾਡੀ ਸੂਬਾ ਪੱਧਰੀ ਮੀਟਿੰਗ ਹੈ ਔਰ ਉਸ ਤੋਂ ਬਾਅਦ ਫਿਰ ਅੱਗੇ ਅਸੀਂ ਫੈਸਲਾ ਕਰਾਂਗੇ ਵੀ ਇਹਨੂੰ ਅੱਗੇ ਸੰਘਰਸ਼ ਨੂੰ ਕਿੱਦਾਂ ਲੈ ਕੇ ਜਾਣਾ।